ਪੰਜਾਬ ਦੀ ਸਿਆਸਤ ਵਿੱਚ ਨਵਜੋਤ ਸਿੰਘ ਸਿੱਧੂ ਅਤੇ ਬਾਦਲ ਪਰਿਵਾਰ ਦਾ ਸਿਆਸੀ ਮੁਕਾਬਲਾ ਕਾਫੀ ਦਿਲਚਸਪ ਬਣਿਆ ਰਹਿੰਦਾ ਹੈ। ਕਦੇ ਨਵਜੋਤ ਸਿੰਘ ਸਿੱਧੂ ਅਤੇ ਕਦੇ ਮਜੀਠੀਆ, ਕਦੇ ਮੈਡਮ ਸਿੱਧੂ ਅਤੇ ਹਰਸਿਮਰਤ ਬਾਦਲ ਮਿਹਣੋ ਮਿਹਣੀ ਹੁੰਦੇ ਰਹਿੰਦੇ ਨੇ। ਸੁਖਬੀਰ ਸਿੰਘ ਬਾਦਲ ਵੀ ਇਸ ਮੁਕਾਬਲੇ ਦੇ ਵਿੱਚ ਪਿੱਛੇ ਨਹੀਂ ਹੁੰਦੇ। ਹੁਣ ਲੋਕ ਸਭਾ ਚੋਣਾਂ ਦੇ ਵਿੱਚ ਇਹ ਪਰਿਵਾਰ ਫਿਰ ਤੋਂ ਇੱਕ ਦੂਜੇ ਦੇ ਖਿਲਾਫ ਤਿੱਖੇ ਬੋਲ ਬੋਲਣ ਲੱਗੇ ਨੇ। ਹੁਣ ਨਵਜੋਤ ਕੌਰ ਸਿੱਧੂ ਨੇ ਬਾਦਲਾਂ ਦੇ ਗੜ੍ਹ ਬਠਿੰਡਾ ਦੀ ਸੀਟ ਤੋਂ ਬੀਬੀ ਬਾਦਲ ਦੇ ਖਿਲਾਫ ਚੋਣ ਪ੍ਰਚਾਰ ਕਰਨ ਦੀ ਹੁੰਕਾਰ ਭਰ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਰਾਜਾ ਵੜਿੰਗ ਉਹਨਾਂ ਨੂੰ ਪ੍ਰਚਾਰ ਕਰਨ ਦੇ ਲਈ ਕਹਿਣਗੇ ਤਾਂ ਹਰਸਿਮਰਤ ਦੇ ਖਿਲਾਫ ਇੱਥੇ ਪ੍ਰਚਾਰ ਜ਼ਰੂਰ ਕਰਨ ਆਉਣਗੇ। ਨਾਲ ਹੀ ਉਹਨਾਂ ਪੰਜਾਬੀਆਂ ਦੀ ਯਾਦਾਸ਼ਤ ਤੇ ਵੀ ਸਵਾਲ ਚੁੱਕ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬੀਆਂ ਦੀ ਯਾਦਾਸ਼ਤ ਬਹੁਤ ਥੋੜ੍ਹੀ ਹੈ।
ਹਰਸਿਮਰਤ ਬਾਦਲ ਦੇ ਖਿਲਾਫ ਜਾਂ ਬਾਦਲ ਪਰਿਵਾਰ ਦੇ ਖਿਲਾਫ ਮੈਨੂੰ ਜਿੱਥੇ ਵੀ ਪ੍ਰਚਾਰ ਕਰਨ ਲਈ ਜਾਣਾ ਪਊਗਾ, ਮੈਂ ਜਾਊਂਗੀ, ਕਿਉਂਕਿ ਅ, ਮੇਰਾ ਪਰਸਨਲ ਉਹਨਾਂ ਨਾਲ ਕੋਈ ਇਸ਼ੂਜ਼ ਨਹੀਂ ਹੈ, ਬਟ ਜੋ ਪੰਜਾਬ ਦਾ ਸਤਿਆਨਾਸ਼ ਇਸ ਪਰਿਵਾਰ ਨੇ ਕੀਤਾ ਹੈ, ਸੋ ਉਹਦੇ ਵਿੱਚ ਅ, ਲੋਕਾਂ ਨੂੰ ਅਵੇਅਰ ਕਰਨਾ ਬਈ ਕੱਲ੍ਹ ਨੂੰ ਕਿਤੇ ਪੈਸੇ ਲੈ ਕੇ ਜਾਂ ਜਿਵੇਂ ਤੁਹਾਨੂੰ ਵੀ ਪਹਿਲਾਂ ਪਤਾ, ਟਰੈਕਟਰ ਦੇ ਦੇ, ਵੋਟਾਂ ਖਰੀਦ ਲੈ। ਸੋ ਕਿਤੇ ਨਾ ਕਿਤੇ ਇੰਨਾ ਨੁਕਸਾਨ ਪੰਜਾਬ ਨੇ ਅ, ਭਰਿਆ ਹੈ, ਸਿਰਫ ਇਹਦੇ ਕਰਕੇ ਕਿ ਲਾਲਚ 'ਚ ਆ ਗਏ ਤੇ ਉਹਨਾਂ ਨੂੰ ਅੱਗੇ ਲੈ ਆਏ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਜਿੰਨੀ ਇਲੈਕਸ਼ਨਸ ਉਹਨਾਂ ਨੇ ਕਿਵੇਂ ਜਿੱਤੀਆਂ। ਸੋ ਲੋਕਾਂ ਨੂੰ ਅਵੇਅਰ ਕਰਨਾ ਵੀ ਇਹ ਪਰਿਵਾਰ ਨੇ, ਕਿਉਂਕਿ ਨਾ ਇੱਥੇ ਪੰਜਾਬੀਆਂ ਦੀ ਯਾਦਾਸ਼ਤ ਬੜੀ ਥੋੜ੍ਹੀ ਹੈ, ਛੋਟੀ ਹੈ, ਭੁੱਲ ਜਾਂਦੇ ਹੈ। ਸੋ ਕਿਤੇ ਨਾ ਕਿਤੇ ਵੈਸੇ ਕਿ ਹਜੇ ਮੈਨੂੰ ਨਹੀਂ ਲੱਗਾ ਅ, ਕਿ ਪਿੰਡਾਂ ਦੇ ਲੋਕ ਬਹੁਤ ਸਿੱਧੇ ਹੈ, ਅ, ਸਮਝਦੇ ਹੈ ਕਿ ਅ, ਨਫ਼ਰਤ ਵੀ ਬਹੁਤ ਹੈ ਇਸ ਪਰਿਵਾਰ ਦੇ ਨਾਲ, ਤਾਂ ਸੋਚ ਕੇ ਵੀ ਬੈਠੇ ਹੋਏ ਆ ਵੀ ਸਬਕ ਸਿਖਾਣਾ ਹੈ। ਬਟ ਮੈਂ ਇਹ ਨਹੀਂ ਚਾਹੁੰਦੀ ਵੀ ਕਿਤੇ ਵੀ ਸਾਡੇ ਬੰਦੇ ਪੰਜਾਬੀ ਜਿਹੜੇ ਦਿਲ ਦੇ ਵਿਚਾਰੇ ਸੱਚੇ ਨੇ, ਭੁੱਲ ਜਾਂਦੇ ਨੇ, ਕਿਤੇ ਨਾ ਕਿਤੇ ਇਸ ਗੱਲ 'ਚ ਅ, ਉਹਨਾਂ ਦੀਆਂ ਮਿੱਠੀਆਂ ਮਿੱਠੀਆਂ ਗੱਲਾਂ 'ਚ ਆ ਜਾਣ ਜਾਂ ਉਹਨਾਂ ਦੀ ਆ ਜਿਹੜੇ ਉਹਨਾਂ ਨੇ ਪੈਸੇ ਸੁੱਟਣੇ ਹੈ, ਜਿਹੜੇ ਸੁੱਟਣ ਆਲਰੇਡੀ ਸ਼ੁਰੂ ਕਰਤੇ ਗਰਾਊਂਡ ਲੈਵਲ ਤੇ, ਤੇ ਅ, ਇਹ ਨਾ ਹੋਏ ਕਿ ਪਹਿਲਾਂ ਵੀ ਅ, ਜਿਵੇਂ ਪਹਿਲਾਂ ਹੋਇਆ ਉਸ ਕਰਕੇ ਕਿਤੇ ਨਾ ਕਿਤੇ ਉਹਨਾਂ ਨੂੰ ਵੋਟਾਂ ਪਾ ਦੇਣ ਤੇ ਪਾਪ ਦੇ ਭਾਗੀਦਾਰੀ ਬਣਨ। ਸੋ ਜਿੱਥੇ ਜਿੱਥੇ ਪੰਜਾਬ 'ਚ ਮੈਨੂੰ ਜ਼ਰੂਰਤ ਪਊਗੀ, ਉਹਨਾਂ ਦੇ ਖਿਲਾਫ ਮੈਂ ਜ਼ਰੂਰ ਜਾਊਂਗੀ।
ਬਠਿੰਡਾ ਸੀਟ ਤੇ ਕਿੰਨੀ ਦੇਰ ਪ੍ਰਚਾਰ ਕਰੋਗੇ, ਦਸ?
ਦੇਖੋ, ਜਿੰਨੀ ਦੇਰ ਰਾਜੇ ਨੂੰ ਮੇਰੀ ਲੋੜ ਹੋਊਗੀ, ਜਿੰਨੀ ਦੇਰ ਰਾਜਾ ਵੜਿੰਗ ਨੇ ਪਹਿਲਾਂ ਹੀ ਮੈਨੂੰ ਅ, ਮੇਰੇ ਨਾਲ ਗੱਲ ਹੋਈ ਸੀ, ਜਦੋਂ ਉਹਨੂੰ ਟਿਕਟ ਮਿਲਣ ਤੋਂ ਪਹਿਲਾਂ ਹੀ ਗੱਲ ਹੋ ਗਈ ਸੀ ਵੀ ਜੇ ਮੈਨੂੰ ਮਿਲੀ ਮੈਡਮ ਆਉਂਗੇ, ਮੈਂ ਕਿਹਾ ਜੀ ਪੂਰੀ ਮਦਦ ਕਰੂੰਗੀ। ਸੋ ਜਿੱਥੇ ਜਿੱਥੇ ਮੇਰੀ ਲੋੜ ਮਹਿਸੂਸ ਹੋਈ, ਉੱਥੇ ਉੱਥੇ ਜਾਵਾਂਗੇ। ਡਿੰਪਾ ਭਾਜੀ ਦੇ ਵੀ ਕਰਨੀ ਹੈ, ਕਿਉਂਕਿ ਅਹਿਸਾਨ ਹੈ ਉਹਨਾਂ ਦਾ, ਉਹਨਾਂ ਨੇ ਮੇਰੀ ਇਲੈਕਸ਼ਨਸ ਬਹੁਤ ਮਦਦ ਕੀਤੀ ਸੀ। ਅੰਮ੍ਰਿਤਸਰ ਈਸਟ ਵੀ ਮੈਂ ਹੀ ਸਾਹਮਣੇ ਹੈ, ਕਿਉਂਕਿ ਨਵਜੋਤ ਹੈ ਨਹੀਂ।